ਵੀ ਮਿੱਤਰੋ, ਅੱਜ ਤੁਹਾਨੂੰ ਮੱਕੀ ਦਿਖਾਉਂਦੇ ਆਪਣੀ ਤੇ ਗੱਲਬਾਤ ਵੀ ਕਰਦੇ ਆ। ਛੱਲੀ ਛੁੱਲੀ ਪੂਰੀ ਵਧੀਆ ਲੱਗੀ ਆ। ਆਪਾਂ ਕਹਿੰਦੇ ਮਹਿੰਗਾ ਵੀ ਬੀਜੋ, ਫਲਾਣਾ ਬੀਜੋ, ਇਹ 1200, 1250 ਵਾਲੀ ਥੈਲੀ ਆ। 3201 LG ਦਾ ਬੀਜ ਆ। ਬਹੁਤ ਜ਼ਿਆਦਾ ਮਲਦਾ ਨਾਲ ਤਾਂ, ਨਾਲੇ ਛੱਲੀ 'ਚ ਦਾਣਾ ਵਗੈਰਾ ਐਨ ਓਕੇ ਆ ਕੰਮ ਪੂਰਾ। ਫੁੱਲ ਭਰੀਆਂ ਨੇ ਛੱਲੀਆਂ, ਘੱਟੋ ਘੱਟ 12-12 ਫੁੱਟ ਦੇ ਕੱਦ ਕਰੇ ਨੇ। ਆਪਾਂ ਊਂ ਕਹਿੰਦੇ ਪਾਇਨੀਅਰ ਦਾ ਬੀਜੋ, ਫਲਾਣਾ ਬੀਜੋ, ਮਹਿੰਗੇ ਬੀਜਾਂ ਮਗਰ ਪਏ ਹੋਏ ਆ। ਨਾ ਇਹਦਾ ਕੋਈ ਝਾੜ ਦਾ ਫਰਕ ਆ, ਟਾਂਡੇ ਦਾ ਦੇਖ, ਟਾਂਡਾ ਦੇਖੋ। ਅੱਗੇ ਵੀ ਆਪਾਂ ਬੀਜ ਰਹੇ ਨੇ, ਅੱਗੇ ਵੀ ਵੀਡੀਓ ਪਈ ਤੀ। ਤੇ ਇਹ ਬੀਜ ਦੀ ਕੋਈ ਐਡੀ ਗੱਲਬਾਤ ਨਹੀਂ ਹੁੰਦੀ, ਇਹ ਸਾਂਭ ਸੰਭਾਲ ਦੀ ਏ ਤੇ ਸਿਰ ਤੇ ਹੀ ਸਾਰਾ ਕੁਛ। ਮੱਕੀ ਪੂਰੀ ਟੌਪ ਦੀ ਆ। ਪਾਇਨੀਅਰ ਪਾਇਨੀਅਰ ਕਰੀ ਨੇ ਆਪਾਂ। ਇਹ ਵੀ 1250 ਦੀ ਥੈਲੀ, ਕਿੱਥੇ 2100-2200 ਦੀ ਥੈਲੀ, ਉਹ ਵੀ ਬਲੈਕ 'ਚ ਮਿਲਦੀ ਆਪਾਂ ਨੂੰ, ਉਹ ਵੀ ਕਈ ਵਾਰ ਡੁਪਲੀਕੇਟ ਦੇ ਦਿੰਦੇ ਨੇ ਆਪਾਂ ਨੂੰ। ਤੇ ਮੱਕੀ ਚੈੱਕ ਕਰੋ, ਐਨ ਹਰੀ, ਹੇਠਾਂ ਤੱਕ ਹਰੀ ਖੜੀ ਆ। ਛੱਲੀ ਪੂਰੀ ਵਧੀਆ, ਦੋ ਦੋ ਵਾਂਗੂ ਚੱਕੀਆਂ ਨੇ, ਕਿਤੇ ਇੱਕ ਦੋ ਦੋ ਛੱਲੀਆਂ ਚੱਕੀਆਂ ਨੇ। ਇਹ ਆਪਾਂ ਕਹਿੰਦੇ ਮਹਿੰਗਾ ਵੀ, ਮਹਿੰਗੇ ਬੀਜ ਦੀ ਕੋਈ ਐਡੀ ਗੱਲਬਾਤ ਨਹੀਂ ਹੁੰਦੀ ਵੀ। ਤੁਹਾਨੂੰ ਹੋਰ ਵੀ ਇੱਕ ਗੱਲ, ਇਹ ਦੁਬਾਰੇ ਮੱਕੀ ਵਾਲਾ ਵਾਹਣ ਉਹੀ ਜਿਹੜਾ ਤੁਹਾਨੂੰ ਪਹਿਲਾਂ ਆਪਣੀ ਪਹਿਲਾਂ ਵੀਡੀਓ ਪਾਈ ਸੀ ਆ ਵੀ ਦੋ ਵਾਰ ਮੱਕੀ ਕਰਾਂਗੇ ਵਿੱਚ। ਇਹ ਵਾਹਣ 'ਚ ਪਹਿਲਾਂ ਆਲੂ ਵਗੈਰਾ ਨਹੀਂ ਸੀ, ਪਹਿਲਾਂ ਵੀ ਮੱਕੀ ਬੀਜੀ ਸੀ, ਸਿਆਲੂ ਮੱਕੀ। ਪਹਿਲਾਂ ਵੀ ਬਹੁਤ ਵਧੀਆ ਮੱਕੀ ਸੀ ਤੇ ਦੁਬਾਰੇ ਵੀ ਬਹੁਤ ਟੌਪ ਦੀ ਮੱਕੀ ਸੀ। ਕਣਕ ਨੂੰ ਅੱਗੇ ਹੀ ਰਿਹਾ ਕੰਮ, ਕੋਈ ਕਣਕ ਨੂੰ ਐ ਨਹੀਂ ਵੀ ਘਾਟਾ ਪੈ ਗਿਆ ਆਪਾਂ ਨੂੰ। ਕਣਕ ਜਿੰਨੇ ਦੀ ਹੁਣ ਮੱਕੀ ਹੋ ਗਈ, ਪਹਿਲਾਂ ਜਿਹੜੀ ਮੱਕੀ ਹੋ ਗਈ ਉਹ ਆਪਾਂ ਨੂੰ ਬਚ ਗਈ। ਚਲੋ ਖਰਚਾ ਇਹ 'ਤੇ ਕੋਈ ਜ਼ਿਆਦਾ ਵੱਢ ਵਢਾਈ ਤੇ ਜ਼ਿਆਦਾ ਖਰਚਾ ਆਉਂਦਾ, ਅਚਾਰ ਪਾਉਣ ਤੇ, ਅਚਾਰ ਪਾਉਣ ਤੇ ਆਪਣਾ ਖਰਚਾ ਨਹੀਂ, ਆਪਣੀ ਊਂ ਵਢਾਈ ਇਹ ਲੋਕਾਂ ਨੂੰ ਦਿੱਤੀ ਆ ਵਿੱਘਾ ਵਿੱਘਾ ਕਰਕੇ। ਤੇ ਬਾਕੀ ਤੁਸੀਂ ਚੈੱਕ ਕਰਕੇ ਦੱਸੋ ਕਿਵੇਂ ਆ ਕੰਮ। ਬਾਕੀ ਤੁਹਾਨੂੰ ਛੋਟੀ ਮੱਕੀ ਵੀ ਦਿਖਾਉਂਦੇ ਆ। ਬਾਕੀ ਤੁਸੀਂ ਆਹ ਮੱਕੀ ਚੈੱਕ ਕਰੋ, ਇਹ ਵੀ ਬਹੁਤ ਸਸਤਾ ਬੀ ਪਾਇਆ, ਬਹੁਤ ਨਜਾਇਜ਼ ਸਸਤਾ ਬੀ। ਇਹ ਵੀ ਤੁਹਾਨੂੰ ਚੈੱਕ ਕਰਾਵਾਂਗੇ ਜਦੋਂ ਹੋਊਗੀ, ਕੋਈ ਗੱਲ ਨਹੀਂ। ਜੁੜੇ ਰਹੋ ਵੀਡੀਓ ਨਾਲ, ਅੱਗੇ ਦੀ ਅੱਗੇ ਵੀਡੀਓ ਨੂੰ ਦੇਖਦੇ ਰਹੋ। ਤੇ ਇਹ ਨਜਾਇਜ਼ ਸਸਤਾ ਬੀ ਪਾਇਆ ਆਪਣਾ, ਜਿਵੇਂ ਕਹਿੰਦੇ ਨੇ ਪਾਇਨੀਅਰ ਫਲਾਣਾ ਤੇ ਧਮਕਾ। ਬਾਕੀ ਹਲੇ ਤੁਹਾਨੂੰ ਕਹਿ ਨਹੀਂ ਸਕਦਾ ਛੱਲੀ ਛੁੱਲੀ ਵਗੈਰਾ ਕਿਵੇਂ ਆਊ, ਕਿਵੇਂ ਨਾ ਆਊ ਇਹਦੀ। ਬਾਕੀ ਤੁਹਾਨੂੰ ਛੱਲੀ ਆਉਣ ਤੇ ਦੇਖਾਂਗੇ, ਪਰ ਦੇਖਣ ਨੂੰ ਇਹ ਇੱਕ ਬੋਰੀ ਰੇਹ ਦੀ ਪਈ ਹਲੇ 1.5 ਕਿੱਲੇ 'ਚ, ਇੱਕ ਸਪਰੇਅ ਹੋਈ ਹੈ ਤੇ ਆਮ ਨਾਰਮਲ।
ਪਰ ਬਹੁਤ ਕਮਾਲ ਦੀ ਮੱਕੀ ਆ, ਕਾਲੀ ਮੱਕੀ ਖੜੀ ਆ ਨਾ। ਕੋਈ ਬੀਜ ਦੀ ਮੈਨੂੰ ਤਾਂ ਨਹੀਂ ਲੱਗਦਾ ਵੀ ਐਡਾ ਚੱਕਰ ਪੈਂਦਾ ਹੋਊ ਕੋਈ ਬਾਹਲਾ ਵੱਡਾ ਬੀਜ ਕਿੱਥੇ। ਇਹ ਤਾਂ ਬਹੁਤ ਜ਼ਿਆਦਾ ਸਸਤਾ ਵੀ ਪਾਇਆ, ਆਮ ਵੀ ਪਾਇਆ, ਬਹੁਤ ਜ਼ਿਆਦਾ ਸਸਤਾ, ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਸਸਤਾ ਹੋ ਸਕਦਾ, ਉਹ ਵੀ ਪਾਇਆ ਇਹ। ਬਾਕੀ ਤੁਹਾਨੂੰ ਦਿਖਾਵਾਂਗੇ ਜਿਹਨੇ ਆਮ ਚਾਰ ਪਾਉਣੇ ਨੇ ਘਰੇਲੂ, ਕੀ ਫਾਇਦਾ 4-4 ਹਜ਼ਾਰ ਰੁਪਏ ਕਿੱਲੇ ਤੇ ਖਰਚਾ ਕਰਕੇ ਬੀਜ ਦਾ, ਜਦ ਆਪਾਂ ਨੂੰ ਇਹੀ ਬਹੁਤ ਕੱਦ ਕਾਠ। ਜਦ ਮੈਂ ਤੁਹਾਨੂੰ LG ਦਾ ਬੀਜ ਦਿਖਾਇਆ, ਉਹ ਵੀ 1200 ਦੀ ਥੈਲੀ 2400 ਦਾ ਪੈਂਦਾ, 2500 ਦਾ ਦੋ ਥੈਲੀਆਂ। ਇਹ ਤਾਂ ਜਮੀ ਸਸਤਾ ਹੀ ਆ। ਇਹ ਤਾਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਹਾਂਗੇ ਕਿਵੇਂ ਰਹੀ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਛੱਲੀ ਚੱਕੀ ਜਦੋਂ ਤੁਹਾਨੂੰ ਦਿਖਾਵਾਂ, ਉਦੋਂ ਬਾਅਦ ਪਹਿਲਾਂ ਵੀ ਤੁਹਾਨੂੰ ਵੀਡੀਓ ਪਾਵਾਂਗੇ ਇਹਦੀ।